ਚਾਰ ਸੌ ਦੋ, ਚਾਰ ਸੌ ਦੋ, ਚਾਰ ਸੌ ਦੋ, ਚਾਰ ਸੌ ਦੋ, ਚਾਰ ਸੌ ਦੋ। ਉਹ ਜਿਹੜਾ ਬਾਜ਼ਾਰ 'ਚ ਮਿਲਦਾ ਛੇ ਸੌ ਰੁਪਏ ਦਾ ਇੱਕ ਸੂਟ, ਆ ਜਾਓ ਸਾਡੇ ਕੋਲੋਂ ਲੈ ਜਾਓ ਦੋ ਸੌ ਰੁਪਏ ਦਾ ਸੂਟ। Matu Shree Dastar Qadian ਲੱਗ ਗਈ ਬਹੁਤ ਵੱਡੀ ਸੇਲ, ਰੱਖੜੀ ਤੱਕ ਕਰਨੇ ਆ ਬਹੁਤ ਵੱਡੇ ਫਾਇਦੇ। ਉਹ ਛੇ ਛੇ ਸੌ ਵਾਲੇ ਸੂਟ ਦੋ ਦੋ ਸੌ ਰੁਪਏ 'ਚ ਲੈ ਜਾਓ।
ਭਾਜੀ ਦੋ ਸੌ ਰੁਪਏ ਦਾ ਸੂਟ ਤੇ ਹੈ ਹੀ ਹੈ। ਦੇਖੋ ਸਾਡੇ ਕੋਲ ਇੱਕ ਹੋਰ ਵੱਡਾ ਧਮਾਕਾ ਆ ਗਿਆ, ਜਿਹੜਾ ਬਾਜ਼ਾਰਾਂ ਦੇ ਵਿੱਚ ਚਾਰ ਚਾਰ ਸੌ ਦਾ ਕੁੜਤਾ ਦਿੰਦੇ ਨੇ, Matu Shree Dastar ਨੇ ਕਰਤਾ ਪੰਜਾਹ ਰੁਪਏ, ਪੰਜਾਹ ਰੁਪਏ, ਪੰਜਾਹ ਰੁਪਏ।
ਆਹ ਦੇਖੋ ਰੈਡੀਮੇਡ ਪਲਾਜੋ ਸੂਟ, ਬਾਜ਼ਾਰ ਦੇ ਵਿੱਚ ਕੀਮਤ ਸੱਤ ਸੌ ਰੁਪਈਆ, ਸਾਡੇ ਕੋਲ ਆ ਜਾਓ ਸੱਤ ਸੌ ਵਾਲਾ ਰੈਡੀਮੇਡ ਪਲਾਜੋ ਸੂਟ ਸਿਰਫ ਡੇਢ ਸੌ ਰੁਪਏ 'ਚ ਲੈ ਜਾਓ। ਜਿਹੜਾ ਬਾਜ਼ਾਰ 'ਚ ਦੋ ਸੌ ਰੁਪਏ ਦਾ ਦੁਪੱਟਾ, ਸਾਡੇ ਕੋਲ ਆ ਜਾਓ ਪੰਜਾਹ ਰੁਪਏ ਦਾ ਦੁਪੱਟਾ।
ਇੱਕ ਹੋਰ ਧਮਾਕਾ ਕਰਤਾ, ਜਿਹੜਾ ਬਾਜ਼ਾਰਾਂ ਦੇ ਵਿੱਚ ਪੰਜ ਪੰਜ ਛੇ ਛੇ ਸੱਤ ਸੱਤ ਸੌ ਦਾ ਸੂਟ ਮੈਚਿੰਗ ਮਿਲਦਾ ਪਿਆ ਵਾ, Matu Shree Dastar ਦੇਗਾ ਢਾਈ ਸੌ ਰੁਪਏ।
ਨਾ ਅੱਠ ਸੌ ਰੁਪਈਆ ਲੈਣਾ, ਨਾ ਇੱਕ ਹਜ਼ਾਰ ਰੁਪਈਆ ਲੈਣਾ, ਸਿਰਫ ਢਾਈ ਸੌ ਰੁਪਏ 'ਚ ਬੈੱਡ ਸ਼ੀਟ ਲੈ ਜਾਓ।
ਆਹ ਦੇਖੋ ਬਲੌਕ ਦੇ ਆਈਡੀਏ ਨਾਲ ਦੁਪੱਟੇ ਪਿਓਰ ਦੇ ਡਿਜ਼ਾਈਨਰ ਆਈਟਮਾਂ। ਆਹ ਸੂਟ ਪਾ ਕੇ ਰੱਖੜੀ ਬੰਨਣ ਪੈਣਾ ਜਾਣਾ, ਜੋ ਜਿੱਥੇ ਮਿਲਣਾ ਪੰਜ ਸੌ ਉੱਥੇ ਗਿਆਰਾਂ ਸੌ, ਭਰਾ ਨੇ ਦੇਣਾ ਗਿਆਰਾਂ ਸੌ ਰੁਪਈਆ।
ਪਰ ਗੱਲ ਆ ਵੀ ਸੁਣ ਲਓ, ਇਹ ਸੂਟ ਕੋਈ ਦੋ ਹਜ਼ਾਰ ਰੁਪਏ ਦਾ ਨਹੀਂ, ਇਹ ਸੂਟ ਕੋਈ ਪੱਚੀ ਸੌ ਰੁਪਏ ਦਾ ਨਹੀਂ, ਸਿਰਫ ਤੁਹਾਨੂੰ ਦੇ ਦੇਣੇ ਆ ਪੰਦਰਾਂ ਸੌ ਦੇ ਦੋ। ਜਿਹੜਾ ਤੁਸੀਂ ਪੰਜਾਹ ਹਜ਼ਾਰ ਰੁਪਏ ਦਾ ਕੱਪੜਾ ਲੈਣਾ ਬਾਜ਼ਾਰ 'ਚ ਜਾ ਕੇ ਦਾਜ ਬਰੀ ਦਾ, ਸਾਡੇ ਕੋਲ ਆ ਜਾਓ ਵੀਹ ਹਜ਼ਾਰ ਰੁਪਏ 'ਚ ਦੇਵਾਂਗੇ। ਕੋਈ ਕਹਿੰਦੇ ਸਾਨੂੰ ਸਿੰਪਲ ਐਂਡ ਸੋਬਰ ਚਾਹੀਦਾ, ਦੁਪੱਟਾ ਸਾਨੂੰ ਇਦਾਂ ਚਾਹੀਦਾ। ਆ ਵੀ ਦੇਖੋ ਝੂਠ ਨਹੀਂ ਬੋਲਦੇ, ਜੇ ਇੱਕ ਹਜ਼ਾਰ ਰੁਪਈਆ ਕਹਿੰਦੇ ਆ ਤੇ ਇੱਕ ਹਜ਼ਾਰ ਰੁਪਈਆ ਰੇਟ ਵੀ ਲਿਖ ਕੇ ਲਾਤਾ। ਇੱਥੇ ਭਾਵੇਂ ਨਿਆਣਾ ਭੇਜ ਦਿਓ, ਭਾਵੇਂ ਸਿਆਣਾ ਭੇਜ ਦਿਓ, ਕਿਸੇ ਦੀ ਲੁੱਟ ਨਹੀਂ ਹੁੰਦੀ। ਆਹ ਦੇਖੋ ਕਿੰਨਾ ਸੋਹਣਾ ਲਗਜ਼ਰੀ ਪੀਸ। ਆਹ ਤੁਹਾਨੂੰ ਅਸੀਂ ਦੁਪੱਟਾ ਦਿਖਾ ਰਹੇ ਆ, ਆਹ ਤੁਹਾਨੂੰ ਅਸੀਂ ਸ਼ਰਟ ਦਿਖਾ ਰਹੇ ਆ। ਆਹ ਹੁਣ ਰੇਟ ਵੀ ਦੇਖ ਲਓ, ਸਿਰਫ ਇੱਕ ਹਜ਼ਾਰ ਰੁਪਏ ਦਾ ਤੁਹਾਨੂੰ ਰੈਡੀਮੇਡ ਸਟਿਚ ਕੀਤਾ ਦੁਪੱਟੇ ਦੇ ਨਾਲ ਇਹ ਸੂਟ ਅਸੀਂ ਦੇ ਦੇਣਾ ਹੈਗਾ। ਆਹ ਚੈੱਕ ਕਰ ਲਓ, ਪੈਂਤੀ ਸੌ, ਅਠੱਤੀ ਸੌ, ਚਾਰ ਚਾਰ ਹਜ਼ਾਰ ਵਾਲੇ ਪੀਸ ਸਾਨੂੰ Matu Shree Dastar Qadian ਤੇ ਕੋਈ ਹਜ਼ਾਰ, ਕੋਈ ਗਿਆਰਾਂ ਸੌ, ਕੋਈ ਬਾਰਾਂ ਬਾਰਾਂ ਸੌ ਰੁਪਏ ਦੇ ਵਿੱਚ ਆਪਾਂ ਦੇ ਦੇਣੇ ਆ। ਚਾਰ ਸੌ ਦੋ, ਚਾਰ ਸੌ ਦੋ, ਚਾਰ ਸੌ ਦੋ, ਚਾਰ ਸੌ ਦੋ, ਚਾਰ ਸੌ ਦੋ। ਉਹ ਜਿਹੜਾ ਬਾਜ਼ਾਰ 'ਚ ਮਿਲਦਾ ਛੇ ਸੌ ਰੁਪਏ ਦਾ ਇੱਕ ਸੂਟ, ਆ ਜਾਓ ਸਾਡੇ ਕੋਲੋਂ ਲੈ ਜਾਓ ਦੋ ਸੌ ਰੁਪਏ ਦਾ ਸੂਟ। Matu Shree Dastar Qadian ਲੱਗ ਗਈ ਬਹੁਤ ਵੱਡੀ ਸੇਲ, ਰੱਖੜੀ ਤੱਕ ਕਰਨੇ ਆ ਬਹੁਤ ਵੱਡੇ ਫਾਇਦੇ। ਉਹ ਛੇ ਛੇ ਸੌ ਵਾਲੇ ਸੂਟ ਦੋ ਦੋ ਸੌ ਰੁਪਏ 'ਚ ਲੈ ਜਾਓ। ਦੇਖੋ ਸੂਟ ਵੀ ਦੇ ਰਹੇ ਆ, ਸੂਟ ਦੇ ਨਾਲ ਦੁਪੱਟੇ ਵੀ ਦੇ ਰਹੇ ਆ, ਉਹ ਰੇਟ ਵੀ ਕੱਲਾ ਕੱਲਾ ਲਿਖ ਕੇ ਲਾ ਰਹੇ ਆ। ਰੱਖੜੀ ਤੱਕ ਬਹੁਤ ਵੱਡੀ ਸੇਲ ਲੱਗ ਗਈ। ਛੇ ਛੇ ਸੌ ਵਾਲੇ ਸੂਟ ਦੋ ਸੌ ਰੁਪਏ 'ਚ ਲੈ ਜਾਓ, ਦੋ ਸੌ ਰੁਪਏ 'ਚ ਲੈ ਜਾਓ, ਦੋ ਸੌ ਰੁਪਏ 'ਚ ਲੈ ਜਾਓ, ਦੋ ਦੋ ਸੌ ਰੁਪਏ 'ਚ ਲੈ ਜਾਓ ਜੀ, ਦੋ ਦੋ ਸੌ ਰੁਪਏ 'ਚ ਲੈ ਜਾਓ।
ਭਾਜੀ ਦੋ ਸੌ ਰੁਪਏ ਦਾ ਸੂਟ ਤੇ ਹੈ ਹੀ ਹੈ। ਦੇਖੋ ਸਾਡੇ ਕੋਲ ਇੱਕ ਹੋਰ ਵੱਡਾ ਧਮਾਕਾ ਆ ਗਿਆ, ਜਿਹੜਾ ਬਾਜ਼ਾਰਾਂ ਦੇ ਵਿੱਚ ਚਾਰ ਚਾਰ ਸੌ ਦਾ ਕੁੜਤਾ ਦਿੰਦੇ ਨੇ, Matu Shree Dastar ਨੇ ਕਰਤਾ ਪੰਜਾਹ ਰੁਪਏ, ਪੰਜਾਹ ਰੁਪਏ, ਪੰਜਾਹ ਰੁਪਏ।
ਲਓ ਜੀ, ਜਿਹੜੀ ਬਾਜ਼ਾਰ 'ਚ ਤਿੰਨ ਤਿੰਨ ਸੌ ਰੁਪਈਆ ਸਿਲਾਈ ਚੱਲਦੀ ਆ, ਬਾਜ਼ਾਰ ਦਾ ਰੇਟ ਪੰਜ ਸੌ ਰੁਪਈਆ, ਸਾਡੇ ਕੋਲ ਆ ਜਾਓ ਸਿਰਫ ਪੰਜਾਹ ਰੁਪਏ ਦੀ ਕੁੜਤੀ ਲੈ ਜਾਓ। ਉਹ ਪੰਜਾਹ ਰੁਪਏ ਦੀ ਕੁੜਤੀ ਨਹੀਂ ਦੇਣੀ ਕਿਸੇ ਨੇ, ਭੈਣਾਂ ਦੇ ਫਾਇਦੇ ਕਰ ਦੇਣੇ ਆ। ਜਿਹੜਾ ਤੁਸੀਂ ਲੈਣਾ ਰੱਖੜੀ ਦੇ ਬਾਜ਼ਾਰ 'ਚ ਜਾ ਕੇ ਵੀਹ ਹਜ਼ਾਰ ਰੁਪਏ ਦਾ ਕੱਪੜਾ, ਸਾਡੇ ਕੋਲ ਆਓ, ਚੈਲੰਜ ਕਰਦੇ ਆ, ਵੀਹ ਹਜ਼ਾਰ ਵਾਲਾ ਕੱਪੜਾ ਸਿਰਫ ਅੱਠ ਹਜ਼ਾਰ 'ਚ ਦਵਾਂਗੇ। ਵਿਸ਼ਵਾਸ ਨਹੀਂ ਹੁੰਦਾ, ਆ ਜਾਓ, ਹੇਠਾਂ ਵੀ ਨਿਗਾਹ ਮਾਰ ਲਓ। ਆਹ ਦੇਖੋ ਰੈਡੀਮੇਡ ਪਲਾਜੋ ਸੂਟ, ਬਾਜ਼ਾਰ ਦੇ ਵਿੱਚ ਕੀਮਤ ਸੱਤ ਸੌ ਰੁਪਈਆ, ਸਾਡੇ ਕੋਲ ਆ ਜਾਓ, ਸੱਤ ਸੌ ਵਾਲਾ ਰੈਡੀਮੇਡ ਪਲਾਜੋ ਸੂਟ ਸਿਰਫ ਡੇਢ ਸੌ ਰੁਪਏ 'ਚ ਲੈ ਜਾਓ। ਡੇਢ ਸੌ ਰੁਪਏ 'ਚ ਰੈਡੀਮੇਡ ਪਲਾਜੋ ਸੂਟ। ਦੇਖੋ ਰੰਗ ਕਿੰਨੇ ਸੋਹਣੇ ਆ, ਵੱਡੇ ਫਾਇਦੇ ਕਰ ਰਹੇ ਆ ਰੱਖੜੀ ਦੇ ਤਿਉਹਾਰ ਤੇ, ਬਹੁਤ ਵੱਡੀ ਸੇਲ। ਬਾਜ਼ਾਰਾਂ 'ਚ ਜਿਹੜੀ ਲੁੱਟ ਹੁੰਦੀ ਜਮਾਂ ਬੰਦ ਕਰਤੀ। Matu Shree Dastar Qadian ਆ ਜਾਓ, ਵੀਹ ਹਜ਼ਾਰ ਵਾਲਾ ਕੱਪੜਾ ਅੱਠ ਹਜ਼ਾਰ 'ਚ ਲੈ ਜਾਓ, ਅੱਠ ਹਜ਼ਾਰ 'ਚ।
ਉਹ ਭਾਜੀ, ਇਹ ਤੇ ਇਹਦਾ ਇੱਕ ਹੋਰ ਧਮਾਕਾ ਕਰਤਾ, ਜਿਹੜਾ ਬਾਜ਼ਾਰਾਂ ਦੇ ਵਿੱਚ ਪੰਜ ਪੰਜ ਛੇ ਛੇ ਸੱਤ ਸੱਤ ਸੌ ਦਾ ਸੂਟ ਮੈਚਿੰਗ ਮਿਲਦਾ ਪਿਆ ਵਾ, Matu Shree Dastar ਦੇਗਾ ਢਾਈ ਸੌ ਰੁਪਏ, ਢਾਈ ਸੌ ਰੁਪਏ ਲਿਖ ਕੇ ਉੱਤੇ ਰੇਟ ਲਾਤਾ, ਕੋਈ ਧੋਖੇਬਾਜ਼ੀ ਨਹੀਂ, ਕੋਈ ਕੁਛ ਨਹੀਂ। ਤਿੰਨ ਮੀਟਰ ਸਲਵਾਰ, ਢਾਈ ਮੀਟਰ ਸ਼ਰਟ, ਨਾਲ ਦੁਪੱਟਾ ਪਿਓਰ ਦਾ, ਰੰਗ ਬਹੁਤ ਬਹੁਤ ਸੋਹਣੇ ਨੇ। ਭੈਣਾਂ ਲਈ ਰੱਖੜੀ ਤੱਕ ਕਰਤੀ, ਵਧੀਆ ਤੋਂ ਵਧੀਆ ਆਫਰ ਲਾਤੀ ਏ।
ਲਓ ਜੀ, ਨਾ ਲੈਣਾ ਦੋ ਸੌ ਰੁਪਈਆ, ਨਾ ਲੈਣਾ ਢਾਈ ਸੌ ਰੁਪਈਆ, ਦੁਪੱਟਾ ਵੀ ਕਰਤਾ ਪੰਜਾਹ ਰੁਪਏ ਦਾ ਦੁਪੱਟਾ। ਜਿਹੜਾ ਬਾਜ਼ਾਰ 'ਚ ਦੋ ਸੌ ਰੁਪਏ ਦਾ ਦੁਪੱਟਾ, ਸਾਡੇ ਕੋਲ ਆ ਜਾਓ, ਪੰਜਾਹ ਰੁਪਏ ਦਾ ਦੁਪੱਟਾ। ਉਹ ਪੰਜਾਹ ਰੁਪਏ ਦਾ ਦੁਪੱਟਾ ਦੇ ਰਹੇ ਆ ਚੈਲੰਜ ਦੇ ਨਾਲ। ਮਿਲਣਾ ਕਦੋਂ ਤੱਕ ਆ? ਰੱਖੜੀ ਤੱਕ ਮਿਲਣਾ। ਰੱਖੜੀ ਤੇ ਆ ਜਾਓ, ਵੱਡੀਆਂ ਵੱਡੀਆਂ ਆਫਰਾਂ ਲਾਤੀਆਂ, ਭੈਣਾਂ ਦੇ ਫਾਇਦੇ ਕਰ ਦੇਣੇ ਆ। ਆ ਵੀ ਸੂਟ ਚੈੱਕ ਕਰ ਲਓ, ਤੁਹਾਡੇ ਪੈਰਾਂ ਹੇਠੋਂ ਜ਼ਮੀਨ ਕੱਢ ਦਿਆਂਗੇ। ਆ ਜਿਹੜਾ ਸੂਟ ਬਾਜ਼ਾਰ 'ਚ ਜਾ ਕੇ ਤੁਸੀਂ ਲੈਂਦੇ ਹੋ ਅੱਠ ਸੌ ਰੁਪਏ ਦਾ, ਸੱਤ ਸੌ ਰੁਪਏ ਦਾ, ਸਾਡੇ ਕੋਲ ਆ ਜਾਓ, ਸੱਤ ਸੌ ਦੇ ਦੋ ਲੈ ਜਾਓ, ਮਤਲਬ ਸਾਢੇ ਤਿੰਨ ਸੌ ਰੁਪਏ ਦਾ ਸੂਟ ਦਿੰਨੇ ਆ। ਚਾਹੇ ਤੁਸੀਂ ਵਾਈਟ ਐਂਡ ਬਲੈਕ ਲੈ ਜਾਓ, ਚਾਹੇ ਗ੍ਰੀਨ ਲੈ ਜਾਓ, ਫਾਇਦੇ ਬਹੁਤ ਵੱਡੇ ਵਹਿ ਗਏ ਆ। ਆਹ ਦੇਖੋ ਪੰਦਰਾਂ ਸੌ, ਸੋਲਾਂ ਸੌ, ਚੌਦਾਂ ਸੌ ਬਾਜ਼ਾਰ ਦਾ ਰੇਟ, ਪਰ ਸਾਡੇ ਕੋਲ ਆ ਜਾਓ, ਪੰਦਰਾਂ ਪੰਦਰਾਂ ਸੌ ਵਾਲੇ ਸੂਟ ਪੰਜ ਪੰਜ ਸੌ ਚ ਕਰਤੇ ਆ। ਉਹ ਜਿੰਨੇ ਦਾ ਬਾਜ਼ਾਰ 'ਚ ਇੱਕ ਆਉਣਾ, ਓਏ ਓਨੇ ਦੇ ਤਿੰਨ ਲੈ ਜਾਓ। ਭਾਜੀ ਫਰਕ ਹੀ ਬੜਾ ਕੱਢਤਾ ਯਾਰ ਤੁਸੀਂ ਤਾਂ।
ਉਹ ਫਰਕ ਕਰਤਾ Matu Shree Dastar ਨੇ, ਇਹ ਸਪੈਸ਼ਲ ਆਫਰਾਂ ਲਾਤੀਆਂ ਰੱਖੜੀ ਤੱਕ। ਉਹ ਫੋਟੋਆਂ ਵਾਲੇ ਪੀਸ, ਡਿਜ਼ਾਈਨਰ ਦੁਪੱਟੇ, ਆਈਡੀਏ ਸਾਰੇ ਦੇਤੇ, ਹਰ ਤਰ੍ਹਾਂ ਦੀ ਚੀਜ਼ ਏ, ਪਰ ਮਿਲਣਾ ਰੱਖੜੀ ਤੱਕ ਏ, ਰੱਖੜੀ ਤੱਕ, ਰੱਖੜੀ ਤੱਕ। ਬਿਲਕੁਲ ਆਫਰਾਂ ਸਪੈਸ਼ਲ ਲਾਤੀਆਂ। ਫੋਟੋਆਂ ਵਾਲੇ ਪੀਸ ਜਿਗ ਜੈਗ ਲੈ ਜਾਓ, ਜਿਸ ਤਰ੍ਹਾਂ ਦੇ ਮਰਜ਼ੀ ਲੈ ਜਾਓ, ਪ੍ਰਿੰਟ ਸਲਵਾਰ ਲੈ ਜਾਓ, ਉਹ ਪਲੇਨ ਸ਼ਰਟ ਲੈ ਜਾਓ, ਉਹ ਦੁਪੱਟਾ ਡਿਜ਼ਾਈਨਰ ਲੈ ਜਾਓ, ਹਰ ਤਰ੍ਹਾਂ ਦੀ ਚੀਜ਼ Matu Shree Dastar ਨੇ। ਤੇ ਇਸ ਤੋਂ ਵੱਡੀਆਂ ਵੱਡੀਆਂ ਆਫਰਾਂ ਹੋਰ ਦੇਖੋ।
ਲਓ ਜੀ, ਨਾ ਅੱਠ ਸੌ ਰੁਪਈਆ ਲੈਣਾ, ਨਾ ਇੱਕ ਹਜ਼ਾਰ ਰੁਪਈਆ ਲੈਣਾ, ਸਿਰਫ ਢਾਈ ਸੌ ਰੁਪਏ 'ਚ ਬੈੱਡ ਸ਼ੀਟ ਲੈ ਜਾਓ, ਔਰ ਡਬਲ ਬੈੱਡ ਦੀ ਚਾਦਰ ਢਾਈ ਸੌ ਰੁਪਏ 'ਚ ਲੈ ਜਾਓ। ਰੰਗ ਬਹੁਤ ਆ, ਸਰਾਣੇ ਕਵਰ ਨਾਲ ਆ। ਬਾਰ-ਬਾਰ ਯਾਦ ਕਰਾਈ ਜਾਂਦੇ ਆ, ਰੱਖੜੀ ਤੱਕ ਮਿਲਣਾ। ਵੀਹ ਹਜ਼ਾਰ ਵਾਲਾ ਕੱਪੜਾ ਅੱਠ ਹਜ਼ਾਰ 'ਚ, ਲੁੱਟਾਂ ਜਮਾਂ ਹੀ ਬੰਦ ਕਰ ਦਿਆਂਗੇ। ਆਹ ਦੇਖੋ ਸੋਹਣੇ ਸੋਹਣੇ ਡਿਜ਼ਾਈਨਰ ਪੀਸ, ਰੇਟ ਵੀ ਸੁਣ ਲਿਓ।
ਉਹ ਸੋਹਣੇ ਸੋਹਣੇ ਡਿਜ਼ਾਈਨਰ ਪੀਸ, ਸੋਹਣੀਆਂ ਸੋਹਣੀਆਂ ਚੀਜ਼ਾਂ, ਸਿੰਪਲ ਸੋਬਰ ਆਈਡੀਆ ਦੇ ਵਿੱਚ। ਜਿਸ ਤਰ੍ਹਾਂ ਭੈਣ ਕਹਿੰਦੀ ਮੈਨੂੰ ਸਿੰਪਲ ਸੋਬਰ, ਰੱਖੜੀ ਦੇ ਉੱਤੇ ਮੈਂ ਜਾਣਾ ਰੱਖੜੀ ਬੰਨਣ, ਭਰਾ ਨੂੰ ਪਾਉਣਾ ਹੈ ਸੋਹਣਾ ਸੂਟ, ਲੱਗੇ ਪੂਰੀ ਵੱਖਰੀ, ਉਹਦੇ ਲਈ ਤਿਆਰ ਕੀਤੀਆਂ ਵੱਖਰੀਆਂ ਵੱਖਰੀਆਂ ਚੀਜ਼ਾਂ। ਆਹ ਦੇਖੋ ਬਲੌਕ ਦੇ ਆਈਡੀਏ ਨਾਲ ਦੁਪੱਟੇ ਪਿਓਰ ਦੇ ਡਿਜ਼ਾਈਨਰ ਆਈਟਮਾਂ। ਆਹ ਸੂਟ ਪਾ ਕੇ ਰੱਖੜੀ ਬੰਨਣ ਭੈਣਾਂ ਜਾਣਾ, ਜੋ ਜਿੱਥੇ ਮਿਲਣਾ ਪੰਜ ਸੌ, ਉੱਥੇ ਗਿਆਰਾਂ ਸੌ ਭਰਾ ਨੇ ਦੇਣਾ ਗਿਆਰਾਂ ਸੌ ਰੁਪਈਆ।
ਪਰ ਗੱਲ ਆ ਵੀ ਸੁਣ ਲਓ, ਇਹ ਸੂਟ ਕੋਈ ਦੋ ਹਜ਼ਾਰ ਰੁਪਏ ਦਾ ਨਹੀਂ, ਇਹ ਸੂਟ ਕੋਈ ਪੱਚੀ ਸੌ ਰੁਪਏ ਦਾ ਨਹੀਂ, ਸਿਰਫ ਤੁਹਾਨੂੰ ਦੇ ਦੇਣੇ ਆ ਪੰਦਰਾਂ ਸੌ ਦੇ ਦੋ, ਮਤਲਬ ਸੱਤ ਸੌ ਪੰਜਾਹ ਰੁਪਏ ਦਾ ਸੂਟ ਤੁਹਾਨੂੰ ਅਸੀਂ ਦੇ ਦੇਣਾ। ਆ ਵੀ ਚੈੱਕ ਕਰ ਲਓ, ਕਢਾਈਆਂ ਕੱਢੀਆਂ, ਫਰੰਟ ਹੈਵੀ, ਘੇਰੇ ਦੇਖੋ, ਦੁਪੱਟੇ ਦੇਖੋ, ਰੰਗ ਦੇਖੋ, ਸੂਟਾਂ ਦੀ ਕੁਆਲਿਟੀ ਚੈੱਕ ਕਰ ਲਓ। ਬਾਜ਼ਾਰ ਨਾਲੋਂ ਤਿੰਨ ਤਿੰਨ ਗੁਣਾ ਰੇਟ ਘੱਟ ਕਰਤੇ ਆ। ਕਹਿੰਦੇ ਸੂਟ ਲੈਣਾ ਬੁਟੀਕ ਵਾਲਾ, ਮਾਡਲ ਵਾਲਾ ਸੂਟ ਲੈਣਾ, ਉਹ ਫੋਟੋ ਵਾਲਾ ਪੀਸ ਲੈਣਾ, ਆ ਚੈੱਕ ਕਰ ਲਓ, ਝੂਠ ਕੋਈ ਨਹੀਂ, ਕੱਲੇ ਕੱਲੇ ਸੂਟ ਦੇ ਉੱਤੇ ਰੇਟ ਲਿਖ ਲਿਖ ਲੈ ਕੇ ਲਾਤਾ। ਜਿਹੜਾ ਦੋ ਹਜ਼ਾਰ ਰੁਪਏ ਦਾ ਸੂਟ ਬਾਜ਼ਾਰ 'ਚ, Matu Shree Dastar ਆ ਜਾਓ, ਸਿਰਫ ਅੱਠ ਸੌ ਪੰਜਾਹ ਰੁਪਏ 'ਚ ਕਾਦੀਆਂ 'ਚ ਆ ਕੇ ਲੈ ਜਾਓ। ਬਾਈ ਜੀ ਰੇਟ ਹੀ ਚਾਰ ਚਾਰ ਗੁਣਾ ਘੱਟ ਕਰਤੇ ਆ। ਇਹ ਨਾ ਹੋਲਸੇਲਰ ਕੋਈ ਦੇ ਸਕਦਾ, ਨਾ ਕੋਈ ਫੈਕਟਰੀ ਵਾਲਾ ਦੇ ਸਕਦਾ। ਇੰਨਾ ਸਸਤਾ ਕੱਪੜਾ ਦੇ ਹੀ ਕਿੱਦਾਂ ਜਾਂਦੇ ਹੋ?
ਉਹ ਦਈ ਇਸ ਕਰਕੇ ਜਾਂਦੇ ਕਿ ਕਿਉਂਕਿ ਆਪਾਂ ਕਿਸੇ ਕੋ ਮਾਲ ਨਹੀਂ ਚੁੱਕਦੇ, ਆਪਣਾ ਮਾਲ ਤਿਆਰ ਕਰਦੇ ਆ, ਡਿਜ਼ਾਈਨਿੰਗ ਆਪਣੀ ਕਰਦੇ ਆ, ਸੀਕੁਐਂਸ ਦਾ ਕੰਮ, ਸਾਰੀਆਂ ਚੀਜ਼ਾਂ ਆਪੇ ਤਿਆਰ ਕਰਾਈ ਦੀਆਂ। ਕਾਰੀਗਰ ਟੌਪ ਤੋਂ ਟੌਪ ਦੇ, ਰਾਤ ਦਿਨ ਕਾਰੀਗਰਾਂ ਨੇ ਇੱਕ ਕਰਤੀ ਏ। ਡਿਜ਼ਾਈਨਰ ਦੁਪੱਟੇ ਦੇ ਨਾਲ ਇਹਦੇ ਵਿੱਚ ਕਢਾਈਆਂ ਵੇਖੋ, ਬੁਟੀਕ ਦੇ ਆਈਡੀਏ, ਗਲੇ ਤੇ ਵਰਕ, ਘੇਰਾ ਪੂਰਾ ਕਿੱਡਾ ਸੋਹਣਾ ਘੇਰਾ ਬਣਾਇਆ, ਨਾਲ ਦੁਪੱਟਾ ਵੇਖੋ ਪਿਓਰ ਦਾ।
ਦੇਖੋ ਜੀ, ਸਾਰਾ ਪੰਜਾਬ ਘੁੰਮ ਲਓ, ਬਾਜ਼ਾਰ ਘੁੰਮ ਲਓ, ਕਿਸੇ ਨੇ ਵੀ ਇੱਕ ਹਜ਼ਾਰ ਰੁਪਏ ਦਾ ਸੂਟ ਤੁਹਾਨੂੰ ਨਹੀਂ ਦੇਣਾ। ਸਾਡੇ ਕੋਲ ਆ ਜਾਓ, ਇੱਕ ਹਜ਼ਾਰ ਰੁਪਏ ਦਾ ਸੂਟ ਲੈ ਜਾਓ। ਰੱਖੜੀ ਤੱਕ ਰਿਕਾਰਡ ਤੋੜ ਦਿੱਤੇ ਆ, ਹੁਣ ਹੋਰ ਪਾਸੇ ਜਾਓ ਨਾ, ਬਹੁਤ ਵੱਡੀ ਲੁੱਟ ਹੋ ਰਹੀ ਆ ਬਾਜ਼ਾਰਾਂ ਦੇ ਵਿੱਚ, ਪਰ ਅਸੀਂ ਕਰ ਰਹੇ ਆ ਫਾਇਦੇ। ਦਸ ਦਸ ਰੁਪਏ ਦੇ ਮਾਰਜਨ ਤੇ, ਵੀਹ ਵੀਹ ਰੁਪਏ ਦੇ ਮਾਰਜਨ ਤੇ ਕੱਪੜਾ ਵੇਚ ਰਹੇ ਆ। ਟਰੱਕਾਂ ਦੇ ਟਰੱਕ ਭਰ ਭਰ ਕੇ ਲੈ ਕੇ ਆਏ ਆ, ਸਸਤਾ ਸਸਤਾ ਲੈ ਕੇ ਆਏ ਤੇ ਸਸਤਾ ਹੀ ਤੁਹਾਨੂੰ ਅਸੀਂ ਦੇ ਦੇਣਾ। ਐਦਾਂ ਦੇ ਸੂਟਾਂ ਦੇ ਵਿੱਚ ਬਹੁਤ ਸਾਰੀਆਂ ਵੈਰਾਈਟੀਆਂ ਤੁਹਾਨੂੰ ਮਿਲ ਜਾਣੀਆਂ। ਗਲੇ ਤੇ ਕੰਮ ਹੈਗਾ, ਕੋਈ ਕਹਿੰਦੇ ਸਾਨੂੰ ਸਿੰਪਲ ਐਂਡ ਸੋਬਰ ਚਾਹੀਦਾ, ਦੁਪੱਟਾ ਸਾਨੂੰ ਇਦਾਂ ਚਾਹੀਦਾ। ਆ ਵੀ ਦੇਖੋ, ਝੂਠ ਨਹੀਂ ਬੋਲਦੇ, ਜੇ ਇੱਕ ਹਜ਼ਾਰ ਰੁਪਈਆ ਕਹਿੰਦੇ ਆ ਤੇ ਇੱਕ ਹਜ਼ਾਰ ਰੁਪਈਆ ਰੇਟ ਵੀ ਲਿਖ ਕੇ ਲਾਤਾ। ਇੱਥੇ ਭਾਵੇਂ ਨਿਆਣਾ ਭੇਜ ਦਿਓ, ਭਾਵੇਂ ਸਿਆਣਾ ਭੇਜ ਦਿਓ, ਕਿਸੇ ਦੀ ਲੁੱਟ ਨਹੀਂ ਹੁੰਦੀ, ਹਰ ਕਿਸੇ ਨੂੰ ਕੱਪੜਾ ਦਿੱਤਾ ਜਾਂਦਾ ਇੱਕੋ ਰੇਟ ਤੇ।
ਓਏ ਇਹ ਲੋ ਮਸਲੀਨ ਦੇ ਆਈਡੀਏ, ਜਿੱਦਾਂ ਭੈਣਾਂ ਕਹਿੰਦੀਆਂ ਮਸਲੀਨ ਦੇ ਆਈਡੀਏ ਨਹੀਂ ਮਿਲਦੇ, ਮੈਂ ਕਿਹਾ ਮਸਲੀਨ ਦੇ ਆਈਡੀਏ ਦੇ ਘੇਰਾ ਵਧੀਆ ਤੋਂ ਵਧੀਆ ਚੀਜ਼ ਦੇ ਦਾਂਗੇ। ਘੇਰੇ ਤੇ ਵਰਕ ਦੇਖੋ, ਕਿੱਡਾ ਪਿਆਰਾ ਫਲਾਵਰ ਬਣਾਇਆ, ਗਲੇ ਤੇ ਡਿਜ਼ਾਈਨਿੰਗ ਦੇਖੋ, ਉਹ ਦੁਪੱਟਾ ਨਾਲ ਫੋਰ ਸਾਈਡ ਬਣਾਤਾ, ਰੇਟ ਜਿਹੜਾ ਬਾਜ਼ਾਰਾਂ ਦੇ ਵਿੱਚ ਤਿੰਨ ਤਿੰਨ ਹਜ਼ਾਰ, ਪੱਚੀ ਪੱਚੀ ਸੌ ਰੁਪਇਆ, ਅਸੀਂ ਦੇ ਦਿਆਂਗੇ ਪੰਦਰਾਂ ਸੌ ਜੇ, ਪੰਦਰਾਂ ਸੌ ਦੇ ਵਿੱਚ।
ਦੇਖੋ ਜੀ, ਵਿਆਹ ਭਾਵੇਂ ਤੁਹਾਡਾ ਅਗਸਤ ਮਹੀਨੇ ਆ, ਸਤੰਬਰ, ਅਕਤੂਬਰ, ਨਵੰਬਰ, ਦਸੰਬਰ, ਜਿਨ੍ਹਾਂ ਨੇ ਲੈਣਾ ਵਿਆਹ ਸ਼ਾਦੀ ਦਾ ਕੱਪੜਾ, ਤੁਸੀਂ ਲੈਣਾ ਦਾਜ ਬਰੀ ਦਾ ਕੱਪੜਾ, ਤੁਹਾਡੇ ਹੀ ਬਹੁਤ ਸਾਰੇ ਫਾਇਦੇ ਕਰ ਦੇਣੇ ਆ। ਜਿਹੜਾ ਤੁਸੀਂ ਪੰਜਾਹ ਹਜ਼ਾਰ ਰੁਪਏ ਦਾ ਕੱਪੜਾ ਲੈਣਾ ਬਾਜ਼ਾਰ 'ਚ ਜਾ ਕੇ ਦਾਜ ਬਰੀ ਦਾ, ਸਾਡੇ ਕੋਲ ਆ ਜਾਓ, ਵੀਹ ਹਜ਼ਾਰ ਰੁਪਏ 'ਚ ਦੇਵਾਂਗੇ। ਇਹ ਦੇਖੋ ਫਰਕ ਕਿੰਨੇ ਕਿੰਨੇ ਆ। ਦੂਜੀ ਗੱਲ ਇਹ ਵੀ ਦੱਸ ਦਿੰਦੇ ਆ, ਜੋ ਅਸੀਂ ਸੂਟ ਦਿਖਾ ਰਹੇ ਆ, ਜੋ ਸੂਟਾਂ ਨਾਲ ਮੈਚਿੰਗ ਦੁਪੱਟੇ ਦਿਖਾ ਰਹੇ ਆ, ਜੋ ਅਸੀਂ ਤੁਹਾਨੂੰ ਡਿਜ਼ਾਈਨਿੰਗ ਦਿਖਾ ਰਹੇ ਆ, ਇਹ ਆਮ ਕਿਸੇ ਦੁਕਾਨ ਤੋਂ ਮਿਲਣੀ ਨਹੀਂ। ਚਾਹੇ ਕੁੜੀਆਂ ਚਿੜੀਆਂ ਲਈ ਕੱਪੜਾ ਲੈਣਾ ਤੁਸੀਂ, ਤੁਸੀਂ ਮਿਡਲ ਏਜ ਲਈ ਲੈਣਾ, ਤੁਸੀਂ ਬਜ਼ੁਰਗਾਂ ਦੀ ਲੈਣਾ, ਸਾਰਿਆਂ ਦੀ ਵੈਰਾਈਟੀ ਇੱਕੋ ਹੀ ਛੱਤ ਹੇਠਾਂ ਟੌਪ ਕਲਾਸ ਮਿਲ ਜਾਣੀ ਹੈਗੀ ਆ।
ਲਓ ਜੀ, ਸੂਟ ਦੇਖੋ ਜੀ, ਸਿੰਪਲ ਸੋਬਰ ਜਿਸ ਤਰ੍ਹਾਂ ਆਈਡੀਆ ਦੇਖਿਆ, ਸੀਕੁਐਂਸ ਦਾ ਕੰਮ, ਨਾਲ ਪਲੇਨ ਸਲਵਾਰ, ਡਿਜ਼ਾਈਨਰ ਦੁਪੱਟਾ। ਇਹ ਚੀਜ਼ ਹਰ ਕਿਸੇ ਦੁਕਾਨ ਤੋਂ ਨਹੀਂ ਮਿਲਣੀ, ਸਿਰਫ Matu Shree Dastar ਨੇ ਆਪਣੀਆਂ ਤਿਆਰੀਆਂ ਕਰਾਈਆਂ। ਇਹ ਦੇਖੋ ਜੀ, ਫੁੱਲ ਕਢਾਈ ਗਲੇ ਤੋਂ ਲੈ ਕੇ ਪੂਰਾ ਘੇਰੇ ਦੇ ਵਿੱਚ ਤੱਕ ਨਾਲ ਕੰਮ ਹੋਇਆ, ਨਾਲ ਦੁਪੱਟਾ ਪਿਓਰ ਦਾ, ਡਿਜ਼ਾਈਨਰ ਫੋਰ ਸਾਈਡ ਦੁਪੱਟਾ। ਬਾਜ਼ਾਰਾਂ ਦੇ ਵਿੱਚ ਜਿਹੜਾ ਸੂਟ ਹੈਗਾ ਪੈਂਤੀ ਪੈਂਤੀ ਸੌ ਰੁਪਏ ਦਾ, ਅਸੀਂ ਦੇ ਦੇਣਾ ਸਤਾਰਾਂ ਸੌ ਪੰਜਾਹ ਦੀ ਰੇਂਜ 'ਚ। ਲਓ ਜੀ, ਇਸ ਤੋਂ ਇਲਾਵਾ ਡਿਜ਼ਾਈਨਰ ਸੂਟ ਦੇਖੋ, ਘੇਰੇ ਦੇ ਕਿੱਡੇ ਪਿਆਰੇ ਆਈਡੀ ਨੇ। ਦੁਪੱਟਾ ਦੇਖੋ, ਉਹ ਸ਼ਾਲ ਜਿੱਡਾ ਦੁਪੱਟਾ ਏ, ਕੋਈ ਘੱਟ ਘੱਟ ਨਹੀਂ ਹੈਗੀ, ਢਾਈ ਮੀਟਰ ਤੋਂ ਪਲੱਸ ਘੱਟ ਏ। designer suits, ਜਿਹੜੇ ਸੂਟ ਮਿਲਦੇ ਚੰਡੀਗੜ੍ਹ, ਲੁਧਿਆਣੇ, ਅੰਮ੍ਰਿਤਸਰ, ਉੱਥੇ ਜਾਣ ਦੀ ਭੈਣਾਂ ਨੂੰ ਕੋਈ ਲੋੜ ਨਹੀਂ। ਹੁਣ Matu Shree Dastar ਤੇ ਆਓ, ਸਾਰੀ ਵੈਰਾਈਟੀ ਇੱਥੇ ਤੁਹਾਨੂੰ ਮਿਲੇ। ਭਾਵੇਂ ਕੋਈ ਹੈ ਜੰਗ ਜੰਗ, ਭਾਵੇਂ ਕੋਈ ਲੇਡੀ, ਜਿਸ ਤਰ੍ਹਾਂ ਦੀ ਵੈਰਾਈਟੀ ਕਹੋਗੇ ਉਸ ਤਰ੍ਹਾਂ ਦੀ ਮਿਲ ਜੇਗੀ। ਮਸਲੀਨ ਦੇ ਆਈਡੀਆ ਦੇਖੋ, ਕਿੱਡਾ ਪਿਆਰਾ ਕੰਮ ਹੋਇਆ ਵਾ, ਨਾਲ ਦੁਪੱਟਾ ਪੂਰਾ ਚਨੌਨ ਦਾ, ਚਨੌਨ ਦੇ ਦੁਪੱਟੇ ਦੇ ਨਾਲ ਸੂਟ ਬਣਿਆ, ਬੁਟੀਕ ਸਟਾਈਲ ਦਾ ਸੂਟ ਬਣਿਆ। ਦੇਖੋ ਕਿੱਡੀ ਪਿਆਰੀ ਚੀਜ਼ ਬਣੀ ਹੈ। ਹਰ ਆਈਡੀਏ ਇੱਕੋ Matu Shree Dastar.
ਆਹ ਦੇਖੋ ਜੀ, ਜਿਹੜੀਆਂ ਕੁੜੀਆਂ ਕਹਿੰਦੀਆਂ ਵੀ ਸਾਨੂੰ ਸੋਹਣੇ ਸੋਹਣੇ ਰੈਡੀਮੇਡ ਪਲਾਜੋ ਸੂਟ, ਸ਼ਰਾਰੇ ਸੂਟ ਮਿਲ ਜਾਣ, ਡਰੈਸਾਂ ਮਿਲ ਜਾਣ, ਪੈਸੇ ਲੱਗਣ ਘੱਟ, ਤੁਸੀਂ ਇੰਸਟਾਗ੍ਰਾਮ ਤੇ ਫੋਟੋਆਂ ਪਾਉਣੀਆਂ, ਫੇਸਬੁੱਕ ਤੇ ਪਾਉਣੀਆਂ, ਤੁਸੀਂ ਆਉਣ ਜਾਣ ਲਈ, ਤੁਸੀਂ ਆਇਲਟਸ ਕਰ ਰਹੇ ਹੋ, ਤੁਸੀਂ ਆਫਿਸ ਜਾ ਰਹੇ ਹੋ, ਆਹ ਚੈੱਕ ਕਰ ਲਓ, ਪੈਂਤੀ ਸੌ, ਅਠੱਤੀ ਸੌ, ਚਾਰ ਚਾਰ ਹਜ਼ਾਰ ਵਾਲੇ ਪੀਸ ਸਾਨੂੰ Matu Shree Dastar Qadian ਤੇ ਕੋਈ ਹਜ਼ਾਰ, ਕੋਈ ਗਿਆਰਾਂ ਸੌ, ਕੋਈ ਬਾਰਾਂ ਬਾਰਾਂ ਸੌ ਰੁਪਏ ਦੇ ਵਿੱਚ ਆਪਾਂ ਦੇ ਦੇਣੇ ਆ। ਜੇ ਆਪਾਂ ਰੰਗਾਂ ਦੀ ਗੱਲ ਕਰ ਲਈਏ, ਡਿਜ਼ਾਈਨਾਂ ਦੀ ਗੱਲ ਕਰ ਲਈਏ, ਕਢਾਈਆਂ ਦੀ ਗੱਲ ਕਰ ਲਈਏ, ਤਾਂ ਦੇਖੋ ਜੀ ਬਾ ਕਮਾਲ ਖੂਬਸੂਰਤ ਪੀਸ ਤੁਹਾਨੂੰ ਅਸੀਂ ਦੇ ਰਹੇ ਹਾਂ। ਜੇ ਆਪਾਂ ਸਾਈਜ਼ ਦੀ ਗੱਲ ਕਰ ਲਈਏ, ਸਾਈਜ਼ ਸਾਡੇ ਕੋਲ ਸਾਰੇ ਮਿਲ ਜਾਣੇ ਆ। ਤੁਸੀਂ ਐਕਸਲ ਲੈ ਜਾਓ, ਲਾਰਜ ਲੈ ਜਾਓ, ਮੀਡੀਅਮ ਲੈ ਜਾਓ, ਜਿੱਦਾਂ ਦੇ ਮਰਜ਼ੀ ਲੈ ਜਾਓ। ਆਹ ਵੀ ਦੇਖੋ, ਬਹੁਤ ਸੋਹਣੇ ਸੋਹਣੇ ਕਢਾਈਆਂ ਕੱਢੇ, ਉਹ ਜਿੰਨੇ ਦੀ ਬਾਜ਼ਾਰ ਦੇ ਵਿੱਚ ਸਿਲਾਈ ਨਹੀਂ ਹੁੰਦੀ, ਉਦੋਂ ਵੀ ਘੱਟ ਰੇਟ ਦੇ ਵਿੱਚ ਅਸੀਂ ਤੁਹਾਨੂੰ ਰੈਡੀਮੇਡ ਸੀਤੇ ਸਿਲਾਏ ਪਲਾਜੋ ਸ਼ਰਾਰੇ ਗਰਾਰੇ ਰੈਡੀਮੇਡ ਦੇ ਦੇਣੇ ਹੈਗੇ ਆ।
ਲੋ ਜੀ, ਹਰ ਤਰ੍ਹਾਂ ਦੇ ਆਹ ਦੇਖੋ ਜੀ, ਦੁਪੱਟੇ ਲਾਏ ਹੁੰਦੇ ਕਈਆਂ ਨੇ ਸਿੰਪਲ, ਅਸੀਂ ਉਹ ਨਹੀਂ ਕੰਮ ਕੀਤਾ। ਦੁਪੱਟੇ ਤੇ ਡਿਜ਼ਾਈਨਿੰਗ ਪੂਰੀ ਬਣੀ ਏ। ਬੈਕ ਸਾਈਡ ਵੀ ਚੈੱਕ ਕਰੋ ਔਰ ਫਰੰਟ ਵੀ ਚੈੱਕ ਕਰੋ, ਜਿੱਦਾਂ ਦੇ ਮਰਜ਼ੀ ਬਾਜ਼ਾਰਾਂ ਦੇ ਵਿੱਚ ਜਿੰਨਾ ਦਾ ਮੁੱਲ ਤਿੰਨ ਤਿੰਨ ਚਾਰ ਚਾਰ ਹਜ਼ਾਰ ਰੁਪਇਆ, ਅਸੀਂ ਤੁਹਾਨੂੰ ਪੰਦਰਾਂ ਸੌ ਚ ਦੇ ਦੇਣਾ, ਪੰਦਰਾਂ ਸੌ ਦੇ ਵਿੱਚ। ਇਸ ਕਰਕੇ ਛੇਤੀ ਤੋਂ ਛੇਤੀ ਆ ਜਾਓ। ਤੇ
ਉਹ ਭਾਜੀ ਖੜੋ ਖੜੋ ਖੜੋ, ਕੋਈ ਪੰਦਰਾਂ ਸੌ ਨਹੀਂ, ਕੋਈ ਸੋਲਾਂ ਸੌ ਨਹੀਂ, ਜੋ ਅਸੀਂ ਕਹਿ ਰਹੇ ਹਾਂ ਬਾਕੀ ਦੁਕਾਨਦਾਰਾਂ ਕੋਈ ਝੂਠ ਨਹੀਂ ਬੋਲਣਾ। ਆਹ ਦੇਖੋ ਕਿੰਨਾ ਸੋਹਣਾ ਲਗਜ਼ਰੀ ਪੀਸ। ਆਹ ਤੁਹਾਨੂੰ ਅਸੀਂ ਦੁਪੱਟਾ ਦਿਖਾ ਰਹੇ ਹਾਂ, ਆਹ ਤੁਹਾਨੂੰ ਅਸੀਂ ਸ਼ਰਟ ਦਿਖਾ ਰਹੇ ਹਾਂ। ਆਹ ਹੁਣ ਰੇਟ ਵੀ ਦੇਖ ਲਓ, ਸਿਰਫ ਇੱਕ ਹਜ਼ਾਰ ਰੁਪਏ ਦਾ ਤੁਹਾਨੂੰ ਰੈਡੀਮੇਡ ਸਟਿਚ ਕੀਤਾ ਦੁਪੱਟੇ ਦੇ ਨਾਲ ਇਹ ਸੂਟ ਅਸੀਂ ਦੇ ਦੇਣਾ ਹੈਗਾ। ਬਾਜ਼ਾਰ 'ਚ ਜਾਂਦੇ ਹੋ ਪੰਦਰਾਂ ਸੌ ਰੁਪਈਆ ਸਿਲਾਈ, ਜੇ ਤੁਸੀਂ ਖਰੀਦਦੇ ਹੋ ਪੈਂਤੀ ਸੌ ਅਠੱਤੀ ਸੌ, ਪਰ ਸਾਡੇ ਕੋਲ ਇੱਕ ਹਜ਼ਾਰ ਰੁਪਏ ਦੇ ਵਿੱਚ। ਜੇ ਤੁਸੀਂ ਉਦੋਂ ਉੱਪਰਲੀ ਰੇਂਜ ਲੈਣੀ ਆ ਤਾਂ ਤੁਹਾਨੂੰ ਇੱਦਾਂ ਦੀਆਂ ਮਿਲ ਜਾਣੀਆਂ। ਸੋ ਛੇਤੀ ਛੇਤੀ ਆ ਜਾਓ, ਆਉਣਾ ਤੁਸੀਂ Matu Shree Dastar Qadian, Rakhri ਤੱਕ ਬਹੁਤ ਵੱਡੀ ਸੇਲ। ਸਾਡੇ ਕੋਲ ਆ ਜਾਓ, ਤੁਹਾਨੂੰ ਅਸੀਂ ਰੈਡੀਮੇਡ ਪੰਜਾਹ ਰੁਪਏ ਦੀ ਕੁੜਤੀ ਦੇਵਾਂਗੇ, ਡੇਢ ਸੌ ਰੁਪਏ ਦਾ ਰੈਡੀਮੇਡ ਪਲਾਜੋ ਸੂਟ ਦੇਵਾਂਗੇ, ਦੋ ਸੌ ਰੁਪਏ ਦਾ ਦੁਪੱਟੇ ਨਾਲ ਸੂਟ ਦੇਵਾਂਗੇ। ਹੋਰ ਤੁਸੀਂ ਵੈਰਾਈਟੀਆਂ ਦੇਖ ਲਈਆਂ। ਚੈਲੰਜ ਇਹ ਕਰਦੇ ਆ, ਜਿਹੜਾ ਰੱਖੜੀ ਤੇ ਦੇਣ ਲੈਣ ਲਈ ਕੱਪੜਾ ਲੈਣਾ ਤੁਸੀਂ ਵੀਹ ਹਜ਼ਾਰ ਦਾ ਬਾਜ਼ਾਰ ਚੋਂ, ਅਸੀਂ ਅੱਠ ਹਜ਼ਾਰ ਰੁਪਏ 'ਚ ਦੇਵਾਂਗੇ। ਜਿਹੜਾ ਤੁਸੀਂ ਦਾਜ ਬਰੀ ਦਾ ਕੱਪੜਾ ਪੰਜਾਹ ਹਜ਼ਾਰ ਰੁਪਏ ਦਾ ਖਰੀਦਣਾ ਬਾਜ਼ਾਰ ਚੋਂ, ਅਸੀਂ ਵੀਹ ਹਜ਼ਾਰ ਚੋਂ ਦੇਵਾਂਗੇ। ਰੇਟ ਬਹੁਤ ਘੱਟ ਆ, ਕੁਆਲਿਟੀ ਬਹੁਤ ਸੁਪਰ ਆ। ਰੱਖੜੀ ਤੱਕ ਮੇਲੇ ਲੱਗ ਗਏ ਆ, ਛੇਤੀ ਛੇਤੀ ਆ ਜਾਓ। ਹੁਣ ਬਾਜ਼ਾਰਾਂ 'ਚ ਨਾ ਜਾਇਓ, ਸਾਡੇ ਸੇਲਜ਼ਮੈਨ ਨੰਬਰ ਵਨ ਆ। ਮੰਨ ਲਓ ਤੁਸੀਂ ਦਸ ਸੂਟ ਦੇਖਦੇ ਹੋ ਤਾਂ ਉਹਦੇ ਵਿੱਚੋਂ ਨੌ ਸੂਟ ਤੁਹਾਨੂੰ ਪਸੰਦ ਆ ਜਾਣੇ ਆ। ਅਸੀਂ ਤੁਹਾਡਾ ਟਾਈਮ ਖਰਾਬ ਨਹੀਂ ਕਰਨਾ, ਅਸੀਂ ਤੁਹਾਡੇ ਪੈਸੇ ਖਰਾਬ ਨਹੀਂ ਕਰਨੇ, ਅਸੀਂ ਬਸ ਤੁਹਾਡਾ ਪਸੰਦੀ ਦੀਆਂ ਚੀਜ਼ਾਂ ਥੋੜ੍ਹੇ ਟਾਈਮ ਤੁਹਾਨੂੰ ਦੇ ਦੇਣੀਆਂ। ਫੇਰ ਵੀ ਕੋਈ ਮਨ 'ਚ ਸਵਾਲ ਆ, ਕੋਈ ਤੁਸੀਂ ਗੱਲਬਾਤ ਕਰਨੀ ਆ, ਕੋਈ ਜਵਾਬ ਪੁੱਛਣਾ ਚਾਹੁੰਦੇ ਹੋ ਤਾਂ ਨੰਬਰ ਹੈਗਾ ਸਕਰੀਨ ਤੇ, ਤੁਸੀਂ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv Qadian.